ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਜ਼ਖਮ ਜਿਹੜਾ ਹਾਲੇ ਤੱਕ ਸਿੱਖਾਂ ਹੀ ਨਹੀਂ, ਹਰ ਪੰਜਾਬੀ ਦੇ ਸੀਨੇ ਦੇ ਉੱਤੇ ਹਰਾ ਹੈ। ਇਸ ਜ਼ਖਮ ਨੂੰ ਕਿਸ ਤਰ੍ਹਾਂ ਨਾਲ ਲਾਉਣ ਦੀਆਂ ਸਾਜ਼ਿਸ਼ਾਂ ਰਚੀਆਂ ਗਈਆਂ, ਡੇਰਾ ਸਰਸਾ ਮੁਖੀ ਅਤੇ ਹਨੀਪ੍ਰੀਤ ਨੇ ਕਿੰਨੇ ਘਿਨਾਉਣੇ ਤਰੀਕੇ ਦੇ ਨਾਲ ਇਹ ਸਾਰੀ ਜਿਹੜੀ ਆ ਪਲੈਨਿੰਗ ਕੀਤੀ, ਸਾਰੀ ਜਿਹੜੀ ਵਿਉਂਤਬੰਦੀ ਕੀਤੀ ਕਿ ਕਿਸ ਤਰ੍ਹਾਂ ਨਾਲ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨੀ ਹੈ, ਕਿਉਂ ਕਰਨੀ ਹੈ, ਕਿਹੜੇ ਹਾਲਾਤਾਂ 'ਚ ਇਹ ਚੀਜ਼ਾਂ ਪੈਦਾ ਹੋਈਆਂ, ਇਹ ਤੁਹਾਨੂੰ ਖੋਲ੍ਹ ਕੇ ਦੱਸਦੇ ਹਾਂ। ਇਹ ਅਸੀਂ ਨਹੀਂ ਸਗੋਂ ਡੇਰੇ ਦੇ ਪੋਲੀਟੀਕਲ ਵਿੰਗ ਦੇ ਕੌਮੀ ਪ੍ਰਧਾਨ ਦੇ ਵੱਲੋਂ ਜਿਹੜੇ ਖੁਲਾਸੇ ਕੀਤੇ ਗਏ ਹੈ, ਉਸ ਦੇ ਵੱਲੋਂ ਬਿਆਨ ਕੀਤੀਆਂ ਗਈਆਂ ਗੱਲਾਂ ਨੇ ਲੂੰ ਖੰਡੇ ਖੜ੍ਹੇ ਕਰ ਦਿੱਤੇ ਹੈ ਕਿ ਡੇਰਾ ਮੁਖੀ ਰਾਮ ਰਹੀਮ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨਾਲ, ਸਿੱਖਾਂ ਨਾਲ ਕਿੰਨੀ ਨਫ਼ਰਤ ਕਰਦਾ ਸੀ, ਉਹਨਾਂ ਦੇ ਅੰਦਰ ਆਪਣੀ ਹਉਮੈ ਕਿੱਥੋਂ ਤੱਕ ਭਰੀ ਹੋਈ ਸੀ। ਆਪਣੇ ਇੱਕ ਲੌਕਟਾਂ ਦੀ ਖਾਤਰ ਜਗਤ ਬਾਣੀ ਦਾ ਜਿਹੜਾ ਨਿਰਾਦਰ ਹੈ ਉਹ ਡੇਰਾ ਮੁਖੀ ਅਤੇ ਹਨੀਪ੍ਰੀਤ ਨੇ ਰਲ ਕੇ ਕੀਤਾ ਹੈ। ਕਿਵੇਂ ਕੀਤਾ ਹੈ, ਕਿਵੇਂ ਵਿਉਂਤਬੰਦੀ ਹੋਈ ਹੈ, ਤੁਹਾਨੂੰ ਕੱਲੀ ਕੱਲੀ ਗੱਲ ਖੋਲ੍ਹ ਕੇ ਦੱਸਦੇ ਹਾਂ ਕਿ ਆਖਿਰਕਾਰ ਅਜਿਹਾ ਕਿਉਂ ਹੋਇਆ, ਡੇਰਾ ਮੁਖੀ ਦੇ ਅੰਦਰ ਇੰਨੀ ਨਫ਼ਰਤ ਜਿਹੜੀ ਹੈ ਉਹ ਗੁਰਬਾਣੀ ਪ੍ਰਤੀ ਕਿਉਂ ਭਰੀ ਗਈ, ਇਹ ਸਾਰਾ ਕੁਝ ਦੱਸਦੇ ਹਾਂ। ਪਰ ਤੁਹਾਨੂੰ ਦੱਸ ਦਈਏ ਕਿ ਇੱਕ ਚਿੱਠੀ ਹੈ ਜਿਹੜੀ ਉਹ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਇਸ ਚਿੱਠੀ ਦੇ ਵਿੱਚ ਡੇਰਾ ਸਰਸਾ ਦੇ ਜਿਹੜਾ ਪੋਲੀਟੀਕਲ ਵਿੰਗ ਹੈ ਉਹਦੇ ਪ੍ਰਧਾਨ ਦੇ ਵੱਲੋਂ ਬੜੇ ਗੰਭੀਰ ਇਲਜ਼ਾਮ ਲਾਏ ਗਏ ਹੈ, ਬੜੇ ਹੈਰਾਨ ਤੇ ਪਰੇਸ਼ਾਨ ਕਰਨ ਵਾਲੇ ਖੁਲਾਸੇ ਕੀਤੇ ਗਏ ਹੈ। ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਹਾਂ। ਉਸ ਵੇਲੇ ਦੇ ਡੇਰਾ ਸੱਚਾ ਸੌਦਾ ਦੇ ਪੋਲੀਟੀਕਲ ਵਿੰਗ ਦੇ ਪ੍ਰਧਾਨ ਪ੍ਰਦੀਪ ਕੁਮਾਰ ਦੇ ਵੱਲੋਂ ਜਿਹੜਾ ਬਿਆਨ ਦਰਜ ਕਰਾਇਆ ਗਿਆ ਉਹ ਹੈਰਾਨ ਤੇ ਪਰੇਸ਼ਾਨ ਕਰਦਾ। ਤੁਹਾਨੂੰ ਦੱਸਦੇ ਹਾਂ ਕਿ ਕਿਸ ਤਰ੍ਹਾਂ ਨਾਲ ਜਿਹੜਾ ਇਹ ਸਾਰਾ ਮਾਮਲਾ ਹੋਇਆ। ਪ੍ਰਦੀਪ ਕੁਮਾਰ ਆਪਣੇ ਬਿਆਨ ਦੇ ਵਿੱਚ ਦੱਸਦਾ ਕਿ ਉਹ 1987 ਤੋਂ ਡੇਰਾ ਸੱਚਾ ਸੌਦਾ ਦੇ ਨਾਲ ਜੁੜਿਆ ਹੋਇਆ। ਉਹ 2004 ਦੇ ਵਿੱਚ ਡੇਰੇ ਨੇ ਉਹਨੂੰ ਪੋਲੀਟੀਕਲ ਵਿੰਗ ਦਾ ਕੌਮੀ ਪ੍ਰਧਾਨ ਬਣਾਇਆ ਸੀ। ਉਹਦਾ ਕੰਮਕਾਰ ਜਿਹੜਾ ਹੁੰਦਾ ਸੀਗਾ ਉਹ ਜਿਹੜਾ ਵੱਖ-ਵੱਖ ਪਾਰਟੀਆਂ ਦੇ ਰਾਜਨੀਤਿਕ ਆਗੂ ਹੈ ਉਹਨਾਂ ਦੇ ਨਾਲ ਮਿਲਣਾ, ਉਹਨਾਂ ਦੇ ਨਾਲ ਗੱਲਬਾਤ ਕਰਨੀ। ਇੱਥੇ ਸ਼ੁਰੂ ਹੋ ਜਾਂਦਾ ਪ੍ਰਦੀਪ ਕੁਮਾਰ ਦਾ ਉਹ ਖੁਲਾਸਾ ਜੋ ਤੁਹਾਨੂੰ ਹੈਰਾਨ ਕਰ ਸਕਦਾ ਹੈ। ਦਰਅਸਲ 2015 ਦੇ ਵਿੱਚ ਪ੍ਰਦੀਪ ਕੁਮਾਰ ਨੂੰ ਡੇਰਾ ਮੁਖੀ ਬੁਲਾਉਂਦਾ ਹੈ। ਗੱਲ ਜਿਹੜੀ ਹੈ ਮਾਰਚ ਜਾਂ ਅਪ੍ਰੈਲ ਦੀ ਹੈ। ਉੱਥੇ ਜਿਹੜਾ ਮੁਖੀ ਬਾਬਾ ਰਾਮ ਰਹੀਮ ਉਹਨੂੰ ਮਿਲਣ ਦੇ ਲਈ ਬੁਲਾਉਂਦਾ ਹੈ। ਪ੍ਰਦੀਪ ਕੁਮਾਰ ਦੱਸਦਾ ਕਿ ਜਦੋਂ ਉਹਨੂੰ ਬੁਲਾਇਆ ਗਿਆ ਉੱਥੇ ਜਿਹੜਾ ਕਮਰਾ ਸੀ ਉਹਦੇ ਵਿੱਚ ਬਾਬਾ ਜਿਹੜਾ ਡੇਰਾ ਸੱਚਾ ਸੌਦਾ ਮੁਖੀ ਆ ਰਾਮ ਰਹੀਮ ਉਹ ਮੌਜੂਦ ਸੀ। ਉਹਦਾ ਸੱਜਾ ਤੇ ਖੱਬਾ ਬਾਂਹ ਜਿਹੜੀ ਹੈ ਕਿਹਾ ਜਾਂਦਾ ਹਨੀਪ੍ਰੀਤ ਮੌਜੂਦ ਸੀ। ਇਸ ਤੋਂ ਇਲਾਵਾ ਕੁਝ ਹੋਰ ਲੋਕ ਮੌਜੂਦ ਸਨ, ਜਿਸ ਦੇ ਵਿੱਚ ਜਿਹੜਾ ਹਰਪ੍ਰੀਤ, ਰਕੇਸ਼ ਕੁਮਾਰ, ਰਕੇਸ਼ ਦਿੜਬਾ, ਸੰਦੀਪ ਬਰੇਟਾ, ਹਰਸ਼ ਧੂਰੀ, ਮਹਿੰਦਰਪਾਲ ਬਿੱਟੂ ਕੋਟਕਪੁਰਾ ਦਾ ਨਾਂ ਜਿਹੜਾ ਉਹ ਮੁੱਖ ਰੂਪ ਦੇ ਵਿੱਚ ਸ਼ਾਮਲ ਹੈ। ਪ੍ਰਦੀਪ ਕੁਮਾਰ ਅੱਗੇ ਦੱਸਦਾ ਕਿ ਜਿਹੜਾ ਬੁਰਜ ਜਵਾਹਰ ਸਿੰਘ ਵਾਲਾ ਹੈ ਉੱਥੇ ਜਿਹੜਾ ਹਰਜਿੰਦਰ ਸਿੰਘ ਮਾਂਝੀ ਹੈ ਜਿਹੜਾ ਉਹ ਇੱਕ ਸਿੱਖ ਧਰਮ ਪ੍ਰਚਾਰਕ ਹੈ। ਉਸ ਦੇ ਵੱਲੋਂ ਜਿਹੜਾ ਉੱਥੇ ਕੁਝ ਲੋਕਾਂ ਨੂੰ ਪ੍ਰੇਰਿਤ ਕੀਤਾ ਗਿਆ ਅਤੇ ਕੁਝ ਲੋਕਾਂ ਨੂੰ ਪ੍ਰੇਰਿਤ ਕਰਕੇ ਜੋ ਕਿ ਡੇਰਾ ਸਰਸਾ ਦੇ ਨਾਲ ਜੁੜੇ ਹੋਏ ਸੀ, ਬਾਬਾ ਰਾਮ ਰਹੀਮ ਨੂੰ ਮੰਨਦੇ ਸੀ, ਉਹਨਾਂ ਪ੍ਰੇਮੀਆਂ ਨੂੰ ਪ੍ਰੇਰਿਤ ਕਰਕੇ ਜਿਹੜਾ ਉਹਨਾਂ ਨੇ ਮੁੜ ਸਿੱਖੀ ਦੇ ਵਿੱਚ ਲਿਆਂਦਾ ਅਤੇ ਜਿਹੜਾ ਉਹਨਾਂ ਦੇ ਗਲਾਂ ਦੇ ਵਿੱਚ ਲੋਕਟ ਹੈ ਜਿਹੜਾ ਸਰਸਾ ਡੇਰੇ ਦੀ ਪਹਿਚਾਣ ਮੰਨਿਆ ਜਾਂਦਾ ਉਹ ਲੋਕਟ ਹੈ, ਉਹ ਜਿਹਦੇ ਵਿੱਚ ਸਰਸਾ ਮੁਖੀ ਹੈ ਜਿਹੜਾ ਡੇਰਾ ਮੁਖੀ ਹੈ ਉਹਦੀ ਫੋਟੋ ਹੈ, ਉਹਨੂੰ ਗਲਾਂ ਦੇ ਵਿੱਚੋਂ ਲਹਾ ਕੇ ਜਿਹੜਾ ਜ਼ਮੀਨ ਤੇ ਸੁੱਟਿਆ ਤੇ ਪੈਰਾਂ ਦੇ ਵਿੱਚ ਰੋਲਿਆ ਗਿਆ।
ਇੰਨਾ ਸੁਣਨ ਦੀ ਦੇਰ ਸੀ, ਪ੍ਰਦੀਪ ਕੁਮਾਰ ਦੱਸਦਾ ਕਿ ਇੰਨਾ ਸੁਣਨ ਦੀ ਦੇਰ ਸੀ, ਹਨੀਪ੍ਰੀਤ ਗੁੱਸੇ ਵਿੱਚ ਆ ਗਈ ਅਤੇ ਕਹਿਣ ਲੱਗੀ ਕਿ ਲੋਕਟ ਜਦ ਫੇਕੇ ਗਏ ਤਾਂ ਆਪਾਂ ਕੁਝ ਕਿਉਂ ਨਹੀਂ ਕੀਤਾ, ਸਾਨੂੰ ਕੁਝ ਕਰਨਾ ਚਾਹੀਦਾ ਸੀ। ਇਸ ਤੋਂ ਬਾਅਦ ਬਾਬਾ ਰਾਮ ਰਹੀਮ ਤੇ ਹਨੀਪ੍ਰੀਤ ਕਹਿੰਦੇ ਆ ਕਿ ਇੱਟ ਦਾ ਜਵਾਬ ਜਿਹੜਾ ਹੈ ਉਹ ਪੱਥਰ ਨਾਲ ਦਿੱਤਾ ਜਾਊਗਾ। ਇੱਥੋਂ ਸਾਰੀ ਕਹਾਣੀ ਖੁੱਲ੍ਹਦੀ ਹੈ ਕਿ ਕਿਸ ਤਰ੍ਹਾਂ ਨਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਈਰਖਾ ਅਤੇ ਜਿਹੜਾ ਗੁੱਸੇ ਦੇ ਵਿੱਚ ਆ ਕੇ ਹਨੀਪ੍ਰੀਤ ਤੇ ਬਾਬੇ ਦੇ ਵੱਲੋਂ ਕਰਵਾਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਜਦੋਂ ਕਹਿੰਦੇ ਆ ਹਨੀਪ੍ਰੀਤ ਕਿ ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ, ਇਸ ਤੋਂ ਬਾਅਦ ਰਕੇਸ਼ ਤੇ ਬਿੱਟੂ ਬੋਲਦੇ ਆ ਕਿ ਉਹ ਤਾਂ ਪ੍ਰਚਾਰਕ ਹੈ, ਸਿੱਖਾਂ ਦੀ ਨਿਸ਼ਾਨੀ ਤਾਂ ਗੁਰੂ ਗ੍ਰੰਥ ਸਾਹਿਬ ਹੈ। ਇਸ ਦੇ ਉੱਤੇ ਹਨੀਪ੍ਰੀਤ ਫਿਰ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਵੀ ਪੈਰਾਂ ਦੇ ਵਿੱਚ ਰੋਲਣ ਦੀ ਗੱਲ ਆਖਦੀ ਹੈ ਕਿ ਜਿਵੇਂ ਲੋਕਟ ਰੋਲੇ ਗਏ ਹੈ ਉਵੇਂ ਹੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪੈਰਾਂ 'ਚ ਰੋਲਿਆ ਜਾਵੇ। ਉਸ ਤੋਂ ਬਾਅਦ ਬਾਬਾ ਰਾਮ ਰਹੀਮ, ਜੋ ਕਿ ਇਸ ਵੇਲੇ ਬਲਤਕਾਰ ਦੀ ਸਜ਼ਾ ਕੱਟ ਰਿਹਾ ਹੈ, ਉਹ ਕਹਿੰਦਾ ਕਿ ਜੋ ਹਨੀਪ੍ਰੀਤ ਕਹਿ ਰਹੀ ਹੈ ਉਸ ਨੂੰ ਜਲਦ ਤੋਂ ਜਲਦ ਕੀਤਾ ਜਾਵੇ। ਮਹਿੰਦਰਪਾਲ ਬਿੱਟੂ, ਜੋ ਡੇਰਾ ਸੱਚਾ ਸੌਦਾ ਦੀ ਪੰਜਾਬ ਦੀ 45 ਮੈਂਬਰੀ ਕਮੇਟੀ ਦਾ ਮੈਂਬਰ ਸੀ, ਉਹਦੀ ਡਿਊਟੀ ਲਾਈ ਜਾਂਦੀ ਹੈ ਵੀ ਤੂੰ ਆਪਣੀ ਟੀਮ ਦੇ ਨਾਲ ਜਲਦੀ ਤੋਂ ਜਲਦੀ ਇਹ ਜਿਹੜਾ ਕੰਮ ਹੈ ਉਹ ਕਰ, ਛੇਤੀ ਤੋਂ ਛੇਤੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰ ਅਤੇ ਜੇਕਰ ਸਾਡੀ ਕੋਈ ਮਦਦ ਚਾਹੀਦੀ ਹੈ, ਡੇਰਾ ਮੁਖੀ ਬਿੱਟੂ ਨੂੰ ਕਹਿੰਦਾ ਕਿ ਜੇਕਰ ਕੋਈ ਸਾਡੀ ਮਦਦ ਚਾਹੀਦੀ ਹੈ ਤਾਂ ਸਾਨੂੰ ਦੱਸਿਆ ਜਾਵੇ, ਮੈਂ ਖੁਦ ਉੱਥੇ ਖੜ੍ਹਾ ਹੋਵਾਂਗਾ। ਪ੍ਰਦੀਪ ਕੁਮਾਰ ਅੱਗੇ ਦੱਸਦਾ ਕਿ ਮੈਂ ਪਿੱਛੇ ਖੜ੍ਹਿਆ ਸੀ ਤਾਂ ਬਾਬੇ ਨੇ ਮੈਨੂੰ ਪੁੱਛਿਆ ਕਿ ਬੇਟਾ ਤੇਰਾ ਕੀ ਕੰਮ ਹੈ? ਉਹਨੇ ਆਖਿਆ ਕਿ ਮੈਂ ਦਿੱਲੀ ਜਾਣਾ ਤੇ ਉੱਥੇ ਕੁਝ ਲੋਕਾਂ ਦੇ ਨਾਲ ਗੱਲਬਾਤ ਕਰਨੀ ਹੈ। ਫਿਰ ਉਹ ਕਹਿਣ ਲੱਗੇ ਕਿ ਇਹਨਾਂ ਲੋਕਾਂ ਨੂੰ ਮਿਲ ਲਈ। ਫਿਰ ਮੈਂ ਉੱਥੋਂ ਚਲਾ ਗਿਆ। ਹੁਣ ਮੇਰੇ ਅਤੇ ਮੇਰੇ ਪਰਿਵਾਰ ਨੂੰ ਧਮਕੀਆਂ ਮਿਲ ਰਹੀਆਂ ਨੇ। ਬਾਬਾ ਗੁਰਮੀਤ ਰਾਮ ਰਹੀਮ, ਹਨੀਪ੍ਰੀਤ, ਰਕੇਸ਼ ਅਤੇ ਉਹਨਾਂ ਦੇ ਕੁਝ ਹੋਰ ਲੋਕ ਮੈਨੂੰ ਮਾਰ ਸਕਦੇ ਨੇ। ਇਸ ਤੋਂ ਪਹਿਲਾਂ ਹੀ ਮਹਿੰਦਰਪਾਲ ਬਿੱਟੂ ਨੂੰ ਵੀ ਜਿਹੜਾ ਮੌਤ ਦੇ ਘਾਟ ਉਤਾਰਿਆ ਜਾ ਚੁੱਕਾ ਆ। ਨਾਭਾ ਦੀ ਹਾਈ ਸਿਕਿਉਰਿਟੀ ਜੇਲ੍ਹ ਦੇ ਅੰਦਰ ਮੇਰੇ ਪਰਿਵਾਰ, ਜਿਸ ਦੇ ਵਿੱਚ ਮੇਰੀ ਪਤਨੀ, ਮੇਰੀ ਬੇਟੀ, ਮੇਰੇ ਪਾਪਾ, ਮੰਮੀ ਅਤੇ ਮੇਰੇ ਕੁਝ ਰਿਸ਼ਤੇਦਾਰ ਨੇ, ਉਹਨਾਂ ਨੂੰ ਮਾਰਨ ਦੀ ਜਿਹੜੀ ਹੈ ਉਹ ਸਾਜ਼ਿਸ਼ ਰਚੀ ਜਾ ਰਹੀ ਹੈ। ਡੇਰਾ ਪ੍ਰਮੁੱਖ ਤੋਂ ਜਿਹੜਾ ਉਹਨਾਂ ਦੇ ਪਰਿਵਾਰ ਤੇ ਉਸ ਦੀ ਜਾਨ ਨੂੰ ਖਤਰਾ ਹੈ। ਕੁੱਲ ਮਿਲਾ ਕੇ ਦੇਖਿਆ ਜਾਵੇ ਤਾਂ ਪ੍ਰਦੀਪ ਕੁਮਾਰ ਦਾ ਇਹ ਬਿਆਨ ਬਹੁਤ ਕੁਝ ਸਾਬਤ ਕਰਦਾ ਹੈ। ਐਵੀਡੈਂਸ ਜਿਹੜੇ ਨੇਗੇ, ਜਿਹੜੇ ਹਾਲਾਤਾਂ ਦੇ ਦੁਆਰਾ ਪੈਦਾ ਕੀਤੇ ਗਏ ਐਵੀਡੈਂਸ ਆ, ਉਹ ਪ੍ਰਦੀਪ ਕੁਮਾਰ ਦੀ ਇਸ ਗਵਾਹੀ ਦਾ ਜਿਹੜਾ ਉਹ ਕਹਿ ਸਕਦੇ ਆ ਕਿ ਸਬੂਤ ਨੇ, ਕਿਉਂਕਿ ਬਿੱਟੂ ਨੂੰ ਪਹਿਲਾਂ ਮਾਰਿਆ ਗਿਆ। ਐਡੀ ਹਾਈ ਸਿਕਿਉਰਿਟੀ ਜੇਲ੍ਹ ਹੋਵੇ, ਉਹਦੇ ਵਿੱਚ ਜਿਹੜਾ ਬਿੱਟੂ ਦਾ ਕਤਲ ਕਰ ਦਿੱਤਾ ਜਾਵੇ, ਜੋ ਕਿ ਇਸ ਸਾਰੀ ਘਟਨਾ ਦਾ ਸੂਤਰਧਾਰ ਸੀਗਾ, ਇਸ ਸਾਰੀ ਘਟਨਾ ਨੂੰ ਕਰਨ ਦੇ ਵਿੱਚ ਉਹਦਾ ਵੱਡਾ ਰੋਲ ਸੀ, ਇਸ ਘਟਨਾ ਨੂੰ ਬੁਣਨ ਦੇ ਵਿੱਚ ਉਹਦਾ ਵੱਡਾ ਰੋਲ ਸੀ। ਇਹ ਸਭ ਤੋਂ ਵੱਡੀ ਗੱਲ ਹੈ ਕਿ ਜਿਸ ਹਿਸਾਬ ਦੇ ਨਾਲ 2015 ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ, ਉਹਨੂੰ ਕਵਰ ਅਪ ਕਰਨ ਦੇ ਲਈ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕੋਸ਼ਿਸ਼ਾਂ ਕੀਤੀਆਂ ਗਈਆਂ, ਨਿਹੱਥੇ ਇਨਸਾਫ ਮੰਗਦੇ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ, ਉਹ ਜਿਹੜਾ ਪੰਜਾਬ ਕਦੇ ਨਹੀਂ ਭੁੱਲ ਸਕਦਾ। ਤੇ ਇਹ ਗੱਲ ਨੇ ਜਿਹੜਾ ਸਾਫ਼ ਕਰਤਾ ਇਸ ਚਿੱਠੀ ਨੇ ਕਿ ਕਿਵੇਂ ਡੇਰਾ ਮੁਖੀ ਦੇ ਵੱਲੋਂ ਜਿਹੜਾ ਇਹ ਸਾਰੇ ਦਾ ਸਾਰਾ ਸ਼ੜਯੰਤਰ ਹੈ ਉਹ ਰਚਿਆ ਗਿਆ, ਇਹ ਸਾਰੀ ਦੀ ਸਾਰੀ ਘਿਨਾਉਣੀ ਹਰਕਤ ਨੂੰ ਰਚਿਆ ਗਿਆ। ਡੇਰਾ ਮੁਖੀ ਆਪਣੇ ਆਪ ਅਤੇ ਆਪਣੇ ਡੇਰੇ ਦੇ ਅੰਦਰ ਇੰਨਾ ਜ਼ਿਆਦਾ ਹੋ ਚੁੱਕਿਆ ਕਿ ਉਹਨੂੰ ਇਹ ਨਹੀਂ ਪਤਾ ਲੱਗਦਾ ਕਿ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਜਾ ਰਿਹਾ ਹੈ। ਕਹਿ ਸਕਦੇ ਹਾਂ ਕਿ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਇਕੱਲੇ ਸਿੱਖਾਂ ਦੇ ਜਿਹੜਾ ਧਾਰਮਿਕ ਗ੍ਰੰਥ ਨਹੀਂ, ਉਹ ਮਨੁੱਖਤਾ ਦੇ ਲਈ ਗ੍ਰੰਥ ਨੇ, ਜਿਨ੍ਹਾਂ ਤੋਂ ਹਰ ਮਨੁੱਖ ਜਿਹੜਾ ਆਪਣੀ ਜ਼ਿੰਦਗੀ ਜਿਉਣ ਦੀ ਸੇਧ ਲੈਂਦਾ ਹੈ। ਪ੍ਰਦੀਪ ਕੁਮਾਰ ਦੀ ਇਸ ਚਿੱਠੀ ਦਾ ਹਾਲਾਂਕਿ ਕੋਈ ਅਧਿਕਾਰਤ ਪੁਸ਼ਟੀ ਨਹੀਂ ਹੋ ਰਹੀ, ਪਰ ਜਿਵੇਂ ਹੀ ਸੋਸ਼ਲ ਮੀਡੀਆ ਤੇ ਚਿੱਠੀ ਵਾਇਰਲ ਹੋਈ ਹੈ, ਮੀਡੀਆ ਅਦਾਰਿਆਂ ਤੱਕ ਪਹੁੰਚੀ ਹੈ, ਤਾਂ ਉਸ ਗੱਲ ਤੋਂ ਸਾਫ਼ ਨਜ਼ਰ ਆਉਂਦਾ ਹੈ ਕਿ ਪ੍ਰਦੀਪ ਕੁਮਾਰ ਦੀ ਜਾਨ ਨੂੰ ਇਸ ਵੇਲੇ ਖਤਰਾ ਹੈ ਅਤੇ ਸਰਕਾਰ ਜਿਹੜੀ ਹੈ, ਹਰਿਆਣਾ ਸਰਕਾਰ ਡੇਰਾ ਮੁਖੀ ਰਾਮ ਰਹੀਮ ਨੂੰ ਪਰੋਲ ਤੇ ਪਰੋਲ ਦੇ ਰਹੀ ਹੈ। ਇਹ ਸਾਰੀਆਂ ਗੱਲਾਂ ਭਾਰਤੀ ਜਨਤਾ ਪਾਰਟੀ ਦੇ ਲਈ ਅਤੇ ਉਸ ਦੀ ਰਣਨੀਤੀ ਜਿਹੜੀ ਹੈ ਵੋਟ ਬੈਂਕ ਦੀ, ਉਹਦੇ ਲਈ ਨੇ, ਪਰ ਇਸ ਦਾ ਨੁਕਸਾਨ ਪ੍ਰਦੀਪ ਕੁਮਾਰ ਵਰਗੇ ਉਹਨਾਂ ਲੋਕਾਂ ਨੂੰ ਹੋ ਸਕਦਾ ਹੈ ਜਿਹੜੇ ਲੋਕ ਸੱਚ ਬੋਲਣ ਦੇ ਲਈ ਅੱਗੇ ਆ ਰਹੇ ਹੈ ਅਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਵਾਲਿਆਂ ਨੂੰ ਜੇਲ੍ਹਾਂ ਦੇ ਵਿੱਚ ਪਹੁੰਚਾਉਣ ਦਾ ਕੰਮ ਕਰ ਸਕਦੇ ਹੈ। ਪੁਲਿਸ ਨੂੰ ਚਾਹੀਦਾ ਕਿ ਪ੍ਰਦੀਪ ਕੁਮਾਰ ਨੂੰ ਸੁਰੱਖਿਆ ਦਿੱਤੀ ਜਾਵੇ ਅਤੇ ਜਿਹੜਾ ਰਾਮ ਰਹੀਮ ਦੀਆਂ ਪਰੋਲਾਂ ਬੰਦ ਕੀਤੀਆਂ ਜਾਣ ਤੇ ਹਨੀਪ੍ਰੀਤ ਨੂੰ ਵੀ ਜੇਲ੍ਹ 'ਚ ਸੁੱਟਿਆ ਜਾਵੇ।